Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਰੋਤਿਓ, ਅੱਜ ਗੱਲ ਕਰਾਂਗੇ ਆਪਾਂ 90 ਦੇ ਦਹਾਕੇ ਦੀ। ਸੰਨ 1990 ਦੇ ਦਹਾਕੇ ਦੇ ਵਿੱਚ ਜਦੋਂ ਬਹੁਤ ਵਧੀਆ ਇੱਕ ਦੌਰ ਸੀ, ਬਹੁਤ ਵਧੀਆ ਚੰਗੇ ਕਲਾਕਾਰ ਸੁਣਨ ਨੂੰ ਮਿਲਦੇ ਸੀ, ਤੇ ਉਹਨਾਂ ਦੇ ਵਿੱਚੋਂ ਅੱਜ ਆਪਾਂ ਜ਼ਿਕਰ ਕਰਾਂਗੇ ਇੱਕ ਤੇ ਹੰਸਰਾਜ ਹੰਸ ਜੀ, ਜਿਹੜੇ ਇਸ ਟਾਈਮ ਤੇ ਐਮਪੀ ਬਣ ਕੇ ਦਿੱਲੀ ਦੇ ਵਿੱਚ ਬੈਠ ਗਏ ਨੇ, ਪਰ ਦੂਜਾ ਹੰਸਰਾਜ ਹੰਸ, ਕਹਿਣ ਦਾ ਭਾਵ ਕਿ Rajinder Hans, ਜ਼ਿਲ੍ਹਾ ਤਰਨਤਾਰਨ ਦੇ ਕਸਬਾ ਚੋਹਲਾ ਦੇ ਵਿੱਚ ਹੈ ਤੇ ਅੱਜ ਉਹਨਾਂ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਨੇ, ਕਿਉਂਕਿ Rajinder Hans ਜੀ ਹੰਸ ਰਾਜ ਹੰਸ ਦੇ ਸ਼ਗਿਰਦ ਨੇ। ਤਾਂ ਹੰਸ ਰਾਜ ਹੰਸ ਨੂੰ ਲੁਕਾ ਲਓ ਤੇ ਉਹਨਾਂ ਨੂੰ ਬਾਹਰ ਕੱਢ ਲਓ, ਸੇਮ ਡਿਟੋ ਕਾਪੀ ਹੈ, ਸੇਮ ਆਵਾਜ਼ ਹੈ। ਤੇ ਆਵਾਜ਼ ਸੁਣ ਕੇ ਤੁਸੀਂ ਵੀ ਸਰੋਤਿਓ ਹੈਰਾਨ ਹੋ ਜਾਓਗੇ ਕਿ ਇਹ ਜਿਹੜੀ ਆਵਾਜ਼ ਹੈ ਇਹ ਕਿੱਥੇ ਦੱਬੀ ਗਈ, ਕਿੱਥੇ ਲੁਕ ਕੇ ਛੁਪ ਕੇ ਰਹਿ ਗਈ। ਆਓ ਤੁਹਾਨੂੰ ਆਪਾਂ ਉਹਨਾਂ ਦੇ ਨਾਲ ਮਿਲਾਉਂਦੇ ਹਾਂ। ਸੋ Rajinder Hans ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਤੁਸੀਂ ਮੇਰੇ ਕੋਲੇ ਆਏ ਹੋ ਪੱਤਰਕਾਰ ਭਰਾ, ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਤੁਹਾਡਾ ਧੰਨਵਾਦ ਕਰਦਾ ਔਰ ਇੱਥੇ ਮੇਰੇ ਕੋਲੇ ਆਉਣ ਤੇ ਨਿੱਘੀ ਜੀ ਆਇਆਂ ਜੀ, ਮੋਸਟ welcome ਜੀ ਤੁਹਾਡਾ।
Rajinder Hans ਜੀ, ਗੱਲਾਂ ਤਾਂ ਰਹਿਣਗੀਆਂ ਜਾਰੀ।
ਹਾਂਜੀ।
ਸਭ ਤੋਂ ਪਹਿਲਾਂ ਸਾਨੂੰ ਸਾਡੇ ਸਰੋਤਿਆਂ ਨੂੰ ਉਸ ਦਹਾਕੇ ਦੇ ਵਿੱਚ, 90 ਦੇ ਦਹਾਕੇ ਦੇ ਵਿੱਚ ਲੈ ਚਲੋ। ਹੰਸਰਾਜ, ਤੁਸੀਂ ਹੰਸਰਾਜ ਜੀ ਦੇ ਸ਼ਗਿਰਦ ਜੋ, ਤਾਂ ਉਹਨਾਂ ਦੀ ਇੱਕ ਜਿਹੜੀ ਟੇਪ ਨੇ ਤਹਿਲਕਾ ਮਚਾ ਦਿੱਤਾ ਸੀ। ਇੱਕ ਉਹਨਾਂ ਦਾ ਜਿਹੜਾ ਉਹਨਾਂ ਦੀ ਟੇਪ ਸੀ, ਉਹ ਇੰਨੀ ਚੱਲੀ ਤੇ ਮਨਾ ਕੋਈ ਇਹੋ ਜਿਹੀ ਪੰਜਾਬ ਦੀ ਕੀ ਭਾਰਤ ਦੀ ਕੋਈ ਨੁੱਕਰ ਨਹੀਂ ਇਹੋ ਜਿਹੀ ਹੈਗੀ ਜਿੱਥੇ ਉਹ ਨਹੀਂ ਸੀ ਚੱਲੀ। ਉਹ ਕਿਹੜੀ ਸੀ? ਪੱਤਾ ਪੱਤਾ ਸਿੰਘਾਂ ਦਾ ਵੈਰੀ।
ਵਰਲਡ ਦੇ ਵਿੱਚ ਚੱਲੀ।
ਉਹ ਸਾਡੇ ਸਰੋਤਿਆਂ ਨੂੰ ਜ਼ਰੂਰ ਸੁਣਾਓ।
ਲਓ ਜੀ, ਪੱਤਾ ਪੱਤਾ ਸਿੰਘਾਂ ਦਾ ਵੈਰੀ ਜਿਹੜੀ ਸੀਗੀ ਨਾ, ਉਹ ਹਿੰਦੁਸਤਾਨ ਤੋਂ ਬਾਹਰ ਚੱਲ ਜਾਓ ਵੀ ਵਰਲਡ ਦੇ ਵਿੱਚ ਚੱਲ ਗਈ ਸੀ, ਇੰਨੀ ਕੁ ਪਪੂਲਰ ਹੋਈ ਸੀਗੀ ਉਹ ਕੈਸਟ। ਇਹ ਕੀ ਤੂੰ ਪੁੱਤਰਾ ਕਰਿਆ ਨਾ, ਤੂੰ ਸਮੇਂ ਭੈੜੇ ਤੋਂ ਡਰਿਆ। ਇਹ ਕੀ ਤੂੰ ਪੁੱਤਰਾ ਕਰਿਆ ਨਾ, ਤੂੰ ਸਮੇਂ ਭੈੜੇ ਤੋਂ ਡਰਿਆ। ਪਾ ਕੇ ਉੱਤੋਂ ਦੀ ਕਿਰਪਾਨ, ਸਿਰ ਤੇ ਬੰਨ੍ਹ ਲਈ ਪੱਗ ਸੁਨਹਿਰੀ, ਬਚ ਬੁਰੇ ਹਾਲਾਤਾਂ ਤੋਂ, ਬਚ ਬੁਰੇ ਹਾਲਾਤਾਂ ਤੋਂ, ਪੱਤਾ ਪੱਤਾ ਸਿੰਘਾਂ ਦਾ ਵੈਰੀ, ਬਚ ਬੁਰੇ ਹਾਲਾਤਾਂ ਤੋਂ, ਪੱਤਾ ਪੱਤਾ ਸਿੰਘਾਂ ਦਾ ਵੈਰੀ।
ਕਿਤੇ ਹੋ ਕੇ ਗਿਰਕ ਗਏ, ਕਿਤੇ ਨਾ ਹੋ ਜਾਵੇ ਕੋਈ ਕਾਰਾ। ਉਹ ਪਤਾ ਲੱਗ ਗਿਆ ਜੇ ਤੇਰਾ, ਟੱਬਰ ਮਾਰ ਦੇਣਗੇ ਸਾਰਾ। ਪਤਾ ਲੱਗ ਗਿਆ ਜੇ ਤੇਰਾ, ਟੱਬਰ ਮਾਰ ਦੇਣਗੇ ਸਾਰਾ। ਉਹ ਸਾਡੇ ਤਾਂ ਇਲਾਕੇ ਦਾ, ਸਾਡੇ ਤਾਂ ਇਲਾਕੇ ਦਾ ਸੂਬੇਦਾਰ ਬੜਾ ਏ ਜ਼ਹਿਰੀ, ਬਚ ਬੁਰੇ ਹਾਲਾਤਾਂ ਤੋਂ, ਬਚ ਬੁਰੇ ਹਾਲਾਤਾਂ ਤੋਂ, ਪੱਤਾ ਪੱਤਾ ਸਿੰਘਾਂ ਦਾ ਵੈਰੀ, ਬਚ ਬੁਰੇ ਹਾਲਾਤਾਂ ਤੋਂ, ਪੱਤਾ ਪੱਤਾ ਸਿੰਘਾਂ ਦਾ ਵੈਰੀ, ਬਚ ਬੁਰੇ ਹਾਲਾਤਾਂ ਤੋਂ, ਪੱਤਾ ਪੱਤਾ ਸਿੰਘਾਂ ਦਾ ਵੈਰੀ।
ਬਾ ਕਮਾਲ ਆਵਾਜ਼ Rajinder Hans ਜੀ, ਬਹੁਤ ਵਧੀਆ। ਜਿੱਦਾਂ ਸੇਮ ਸਾਡੇ ਨਾਲ ਹੰਸ ਰਾਜ ਹੰਸ ਜੀ ਬੈਠੇ ਹੋਣ। Rajinder Hans ਜੀ, ਗਾਇਕੀ ਦੀ ਲਾਈਨ ਦੇ ਵਿੱਚ ਕਿੱਦਾਂ ਆਉਣਾ ਹੋਇਆ? ਕਿ ਤੁਹਾਡੇ ਪਰਿਵਾਰ ਦੇ ਵਿੱਚ ਪਹਿਲਾਂ ਵੀ ਕੋਈ ਗਾਉਂਦਾ ਸੀ?
ਨਹੀਂ ਜੀ, ਸਾਡੇ ਪਰਿਵਾਰ ਦੇ ਵਿੱਚ ਕੋਈ ਗਾਉਣ ਵਾਲਾ ਨਹੀਂ ਸੀ। ਇਹ ਤੇ ਗੁਰੂ ਮਹਾਰਾਜ ਦੀ ਕਿਰਪਾ, ਜਿਹੜੀ ਆਵਾਜ਼ ਹੈ ਨਾ, ਆਵਾਜ਼ ਹਾਰੀ ਸਾਰੀ ਨੂੰ ਨਹੀਂ ਮਿਲਦੀ। ਇਹ ਗੁਰੂ ਮਹਾਰਾਜ ਦੀ ਕਿਰਪਾ ਹੋਵੇ, ਮਾਂ ਸਰਸਵਤੀ ਦੀ ਕਿਰਪਾ ਹੋਵੇ ਤੇ ਇਹ ਗਲੇ ਦੇ ਵਿੱਚ ਵਾਸ ਕਰਦੀ ਹੈ ਤੇ ਫੇਰ ਇਹ ਜਿਹੜੀ ਆ ਆਵਾਜ਼ ਮਿਲਦੀ ਹੈ। ਇਹ ਮੈਂ ਤੇ ਜਿਹੜੇ ਆ ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਇਹ ਆਵਾਜ਼ ਬਖਸ਼ੀ ਹੈ। ਤੇ ਬਾਕੀ ਦੂਸਰੀ ਗੱਲ ਤੁਸੀਂ ਕਹਿ ਰਹੇ ਹੋ ਵੀ ਹੰਸ ਰਾਜ ਹੰਸ ਹੋਣਾਂ ਦੀ ਡਿੱਟੋ ਕਾਪੀ। ਵੇਖੋ ਜੀ, ਮੇਰੀ ਤੁਲਨਾ ਉਹਨਾਂ ਦੇ ਨਾਲ ਨਾ ਕਰੋ। ਮੈਂ ਉਹਨਾਂ ਦੇ ਜਿਹੜੇ ਪੈਰ ਦਾ ਧੂੜ ਹੁੰਦੀ ਹੈ ਨਾ, ਮੈਂ ਉਹਦੇ ਬਰਾਬਰ ਵੀ ਨਹੀਂ। ਉਹ ਸਾਡੇ ਗੁਰੂ ਜੀ ਨੇ, ਮੈਂ ਉਹਨਾਂ ਤੋਂ ਤਾਲੀਮ ਲਈ ਹੈ। ਸੰਨ 89-90 ਦੀ ਗੱਲ ਹੈ ਕਿ ਜਦੋਂ ਗੁਰੂ ਜੀ ਇੱਥੇ ਕਰਮੂ ਵਾਲਾ ਪਿੰਡ ਹੈ, ਇੱਥੇ ਅਖਾੜਾ ਲਾਉਣ ਵਾਸਤੇ ਆਏ ਤੇ ਮੈਂ ਵੀ ਉੱਥੇ ਗਿਆ। ਮੇਰੀ ਸ਼ੁਰੂ ਤੋਂ ਹੀ ਤਾਂਘ ਸੀਗੀ, ਰੀਝ ਸੀਗੀ ਮਨ ਦੀ ਕਿ ਮੈਂ ਜਨਾਬ ਹੰਸ ਰਾਜ ਹੰਸ ਜੀ ਦਾ ਜਿਹੜਾ ਵਾ ਸ਼ਾਗਿਰਦ ਪੈਣਾ ਹੈ। ਤੇ ਉਹ ਜਦੋਂ ਇੱਥੇ ਅਖਾੜਾ ਲਾਉਣ ਵਾਸਤੇ ਆਏ ਨੇ ਤੇ ਇੱਥੋਂ ਦੇ ਸਰਪੰਚ ਸੀਗੇ ਪਿੰਡ ਕਰਮੂ ਵਾਲਾ ਦੇ, ਸਰਦਾਰ ਗੁਰਬਚਨ ਸਿੰਘ ਜੀ ਕਰਮੂ ਵਾਲਾ ਸਾਹਿਬ, ਉਹਨਾਂ ਨੂੰ ਮੈਂ ਕਿਹਾ ਤੇ ਉਹਨਾਂ ਨੇ ਫਿਰ ਮੇਰਾ ਜ਼ਿਕਰ ਕੀਤਾ ਉਹਨਾਂ ਦੇ ਅੱਗੇ, ਗੁਰੂ ਜੀ ਹੋਣਾਂ ਦੇ ਅੱਗੇ, ਵੀ ਇਹ ਲੜਕਾ ਜਿਹੜਾ ਹੈ ਉਹ ਸਾਡੇ ਨਗਰ ਦਾ ਹੈ ਤੇ ਇਹਨੂੰ ਆਪਣੇ ਚਰਨਾਂ ਦੇ ਨਾਲ ਜੋੜੋ। ਤੇ ਉਸ ਤੋਂ ਬਾਅਦ 'ਚ ਉਹਨਾਂ ਨੇ ਹਾਂ ਕਰ ਦਿੱਤੀ ਤੇ ਮੇਰਾ ਫਿਰ ਉੱਥੇ ਜਲੰਧਰ ਆਉਣਾ ਜਾਣਾ ਲੱਗ ਗਿਆ। ਮੈਂ ਚਲੇ ਜਾਣਾ, ਆ ਜਾਣਾ। ਤੇ ਮੇਰੇ ਡੈਡੀ ਜੀ ਜੋ ਕਿ ਆਰਮੀ ਦੀ ਸਰਵਿਸ ਕਰਦੇ ਸੀਗੇ, ਤੇ ਉਹ ਛੁੱਟੀ ਆਏ ਤੇ ਫੇਰ ਮੈਂ ਉਹਨਾਂ ਨੂੰ, ਡੈਡੀ ਜੀ ਹੋਣਾਂ ਨੂੰ ਨਾਲ ਲੈ ਕੇ ਗਿਆ ਉੱਥੇ, ਤੇ ਬਕਾਇਦਾ ਤੌਰ ਤੇ ਉਹਨਾਂ ਦੇ ਨਾਲ ਫਿਰ ਗੁਰੂ ਜੀ ਹੋਣਾਂ ਦੇ ਨਾਲ ਪਗੜੀ ਰਸਮ ਕੀਤੀ ਤੇ ਪੱਕੇ ਤੌਰ ਤੇ ਮੈਂ ਜਿਹੜਾ ਵਾ ਉਹਨਾਂ ਦਾ ਸ਼ਾਗਿਰਦ ਪੈ ਗਿਆ ਜੀ। ਸੰਨ 89 ਤੋਂ ਲੈ ਕੇ ਤੇ ਸੰਨ 95 ਤੱਕ ਮੈਂ ਫਿਰ ਜਲੰਧਰ ਹੀ ਰਿਹਾ ਜੀ ਉਹਨਾਂ ਦੇ ਕੋਲ ਹੀ। ਤੇ 95 ਦੇ ਵਿੱਚ ਮੈਂ ਉਦੋਂ ਬਾਅਦ 'ਚ ਇੱਥੇ ਆਪਣੇ ਪਿੰਡ ਆ ਜਾਂਦਾ, ਉਦੋਂ ਬਾਅਦ 'ਚ ਜਿਹੜਾ ਪ੍ਰੋਗਰਾਮਾਂ ਦਾ ਸਿਲਸਿਲਾ ਮੇਰਾ ਇੱਦਾਂ ਹੀ ਚੱਲਦਾ ਰਿਹਾ ਜੀ।
ਹੁਣ ਅਗਲਾ ਗੀਤ ਕਿਹੜਾ ਹੈ ਤੁਸੀਂ ਸਾਡੇ ਸਰੋਤਿਆਂ ਨੂੰ ਸੁਣਾਉਣ ਜਾ ਰਹੇ ਹੋ?
ਅਗਲਾ ਗੀਤ ਤੁਸੀਂ ਦੱਸੋ ਮੈਨੂੰ ਕਿ ਮੈਂ ਗੁਰੂ ਜੀ ਹੋਣਾਂ ਦਾ ਸੁਣਾ ਦਿੰਦਾ ਜਾਂ ਮੈਂ ਆਪਣਾ ਕੋਈ ਗੀਤ ਸੁਣਾ ਦਿੰਦਾ।
ਹੰਸ ਰਾਜ ਹੰਸ ਜੀ ਦਾ ਇੱਕ ਗੀਤ ਸੀ, "ਸਾਨੂੰ ਤੇਰੇ ਸ਼ਹਿਰ ਦੇ ਗੇੜਿਆਂ ਨੇ ਖਾ ਲਿਆ"। ਸਾਡੇ ਸਰੋਤਿਆਂ ਨੂੰ ਉਹ ਗੀਤ ਜਿਹੜਾ ਹੰਸ ਰਾਜ ਹੰਸ ਜੀ ਦਾ, ਉਹ ਸੁਣਾਓ ਜੀ।
ਲਓ ਜੀ। ਖੜੇ ਤੈਨੂੰ ਪਿੱਟਦਿਆਂ ਸੱਪ ਦੀ ਲੀਕੇ ਨੀ, ਫੌਜਦਾਰੀ ਕੇਸ ਵਿੱਚ ਪੈਂਦੀ ਏ ਤਰੀਕੇ ਨੀ। ਖੜੇ ਤੈਨੂੰ ਪਿੱਟਦਿਆਂ ਸੱਪ ਦੀ ਲੀਕੇ ਨੀ, ਫੌਜਦਾਰੀ ਕੇਸ ਵਿੱਚ ਪੈਂਦੀ ਏ ਤਰੀਕੇ ਨੀ। ਜਦੋਂ ਦਿਲ ਕੀਤਾ ਹੈ, ਜਦੋਂ ਦਿਲ ਕੀਤਾ, ਘੱਲ ਸੰਮਣ ਬੁਲਾ ਲਿਆ। ਸਾਨੂੰ ਤੇਰੇ ਸ਼ਹਿਰ ਦਿਆਂ ਗੇੜਿਆਂ ਨੇ ਖਾ ਲਿਆ। ਓ ਸਾਨੂੰ ਤੇਰੇ ਸ਼ਹਿਰ ਦਿਆਂ ਗੇੜਿਆਂ ਨੇ ਖਾ ਲਿਆ। ਸਾਨੂੰ ਤੇਰੇ ਸ਼ਹਿਰ ਦਿਆਂ ਗੇੜਿਆਂ ਨੇ ਖਾ ਲਿਆ। ਈਮਾਨ ਤੇ ਪਰਾਈਏ ਨੀ, ਹੋਣੀ ਦੀ ਏ ਜਾਈਏ ਨੀ। ਈਮਾਨ ਤੇ ਪਰਾਈਏ ਨੀ, ਹੋਣੀ ਦੀ ਏ ਜਾਈਏ ਨੀ। ਈਮਾਨ ਤੇ ਪਰਾਈਏ ਨੀ, ਹੋਣੀ ਦੀ ਏ ਜਾਈਏ ਨੀ। ਈਮਾਨ ਤੇ ਪਰਾਈਏ ਨੀ, ਹੋਣੀ ਦੀ ਏ ਜਾਈਏ ਨੀ। ਓ ਜਦੋਂ ਦਿਲ ਕੀਤਾ ਹੈ, ਜਦੋਂ ਦਿਲ ਕੀਤਾ, ਘੱਲ ਸੰਮਣ ਬੁਲਾ ਲਿਆ। ਸਾਨੂੰ ਤੇਰੇ ਸ਼ਹਿਰ ਦਿਆਂ ਗੇੜਿਆਂ ਨੇ ਖਾ ਲਿਆ। ਓ ਸਾਨੂੰ ਤੇਰੇ ਸ਼ਹਿਰ ਦਿਆਂ ਗੇੜਿਆਂ ਨੇ ਖਾ ਲਿਆ, ਸਾਨੂੰ ਤੇਰੇ ਸ਼ਹਿਰ ਦਿਆਂ ਗੇੜਿਆਂ ਨੇ ਖਾ ਲਿਆ।
ਬਾ ਕਮਾਲ ਹੈ, ਬਹੁਤ ਵਧੀਆ ਆਵਾਜ਼ ਹੈ Rajinder Hans ਜੀ ਤੁਹਾਡੀ। ਰਜਿੰਦਰ ਜੀ, ਜਦੋਂ ਤੁਸੀਂ ਹੰਸ ਰਾਜ ਜੀ ਦੇ ਸ਼ਗਿਰਦ ਪਏ, ਕਿੰਨਾ ਸਮਾਂ ਫਿਰ ਹੰਸ ਰਾਜ ਹੰਸ ਜੀ ਦੇ ਕੋਲ ਤੁਸੀਂ ਰਹੇ?
ਵੇਖੋ ਜੀ, ਮੇਰਾ ਜਿਹੜਾ ਸਮਾਂ ਉਹਨਾਂ ਦੇ ਕੋਲ ਬਤੀਤ ਜਿਹੜਾ ਮੈਂ ਕੀਤਾ ਹੈ, ਔਰ ਦੂਸਰੀ ਮੇਰੇ ਬਹੁਤ ਹੀ ਚੰਗੇ ਕਰਮ ਕਿ ਮੇਰੀ ਡਿਊਟੀ ਜਿਹੜੀ ਹੈ ਉਹ ਉਹਨਾਂ ਦੇ ਕੋਲ, ਉਹਨਾਂ ਦੇ ਚਰਨਾਂ ਦੇ ਵਿੱਚ ਹੀ ਹੁੰਦੀ ਸੀਗੀ। ਉਦੋਂ ਕੋਠੀ ਸੀਗੀ ਬੱਸ ਸਟੈਂਡ ਦੇ ਬਿਲਕੁਲ ਨਾਲ, ਮੋਤਾ ਸਿੰਘ ਨਗਰ 446 ਨੰਬਰ ਕੋਠੀ ਮੈਨੂੰ ਅੱਜ ਵੀ ਯਾਦ ਆ। ਤੇ ਉੱਥੇ ਮੈਂ ਤਕਰੀਬਨ ਉਹਨਾਂ ਦੇ ਕੋਲ ਹੀ ਰਹਿੰਦਾ ਸੀਗਾ ਤੇ ਉਹਨਾਂ ਦੇ ਕੋਲ ਮੈਨੂੰ ਚੰਗਾ ਲੱਗਿਆ ਸਗੋਂ ਵੀ ਝਿੜਕਾਂ ਮਾਰ ਜਿਹੜੀ ਪੈਣੀ ਆ, ਗੁਰੂ ਦੇ ਕੋਲ ਰਹੀਏ ਤੇ ਫੇਰ ਹੀ ਜ਼ਿਆਦਾ ਆਨੰਦ ਆਉਂਦਾ। ਤੇ ਜਿਹੜੇ ਬਾਕੀ ਸ਼ਾਗਿਰਦ ਸੀਗੇ ਜਿੰਨੇ ਵੀ, ਉਹਨਾਂ ਦੀ ਡਿਊਟੀ ਦਫ਼ਤਰ ਹੁੰਦੀ ਸੀ ਤੇ ਮੈਂ ਇੱਥੇ ਕੋਠੀ ਉਹਨਾਂ ਦੇ ਕੋਲ ਹੀ ਰਿਹਾ ਜੀ। ਤੇ 5 ਸਾਲ ਦਾ ਜਿਹੜਾ ਦਹਾਕਾ ਹੈ, ਮੈਂ ਉਹਦੇ ਵਿੱਚ 5 ਸਾਲ ਮੈਂ ਉਹਨਾਂ ਦੇ ਕੋਲ ਹੀ ਰਿਹਾ ਜੀ। ਉਦੋਂ ਬਾਅਦ 'ਚ ਸੰਨ 95 ਦੇ ਵਿੱਚ ਮੈਂ ਆਪਣੇ ਪਿੰਡ ਆ ਕੇ ਜਿਹੜਾ ਵਾ ਉਹ ਪ੍ਰੋਗਰਾਮ ਕਰਨੇ ਸ਼ੁਰੂ ਕੀਤੇ ਆ। ਤੇ ਹੌਲੀ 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 ਗੱਲ ਬਣਦੀ ਬਣਦੀ ਜਿਹੜੀ ਆ ਉਹ ਬਣਦੀ ਰਹੀ ਤੇ ਕੁਝ ਗੀਤ ਵੀ ਕੀਤੇ, ਪਰ ਕੋਈ ਤਰੱਕੀ ਕੋਈ ਇੰਨੀ ਨਹੀਂ ਮਿਲੀ। ਉਸ ਤੋਂ ਬਾਅਦ 'ਚ ਮਾਤਾ ਦੀਆਂ ਭੇਟਾਂ ਕੀਤੀਆਂ। ਇੱਕ ਕੈਸਟ ਆਈ ਸੀਗੀ ਮੇਰੀ, ਨੱਚਦੀਆਂ ਸੰਗਤਾਂ ਪਿਆਰੀਆਂ, ਤੇ ਉਸ ਕੈਸਟ ਨੇ ਮੇਰਾ ਜਿਹੜਾ ਵਾ ਉਹ ਇਲਾਕੇ ਦੇ ਵਿੱਚ ਨਾਂ ਬਣਾ ਦਿੱਤਾ। ਚੰਗੀ ਕੈਸਟ ਉਹ ਵਧੀਆ ਚੱਲੀ, ਉਹਦਾ ਚੰਗਾ ਰਿਜ਼ਲਟ ਮਿਲਿਆ ਮੈਨੂੰ। ਤੇ ਹਿੰਦੁਸਤਾਨ ਦੇ ਹਰੇਕ ਹਿੱਸੇ ਦੇ ਵਿੱਚ ਜਾ ਕੇ ਮੈਂ ਜਗਰਾਤਾ ਕੀਤਾ ਹੈ ਜੀ। ਬੜੀ ਮਾਲਕ ਦੀ ਕਿਰਪਾ ਰਹੀ ਹੈ ਜੀ। ਬੜੇ ਪ੍ਰੋਗਰਾਮ ਮੈਂ ਜਿਹੜੇ ਆ ਉਹ ਲਾਏ ਨੇ ਉਸ ਕੈਸਟ ਦੇ ਸਿਰੋਂ। ਅਜੇ ਤੱਕ ਵੀ ਮੈਨੂੰ ਜਿਹੜੇ ਨੇ, ਭਾਵੇਂ ਮੈਂ ਸਿੱਖੀ ਸਰੂਪ ਦੇ ਵਿੱਚ ਆ ਗਿਆ, ਪਰ ਮੈਨੂੰ ਅੱਜ ਵੀ ਜਿਹੜੇ ਨੇ ਉਹ ਜਗਰਾਤੇ ਮਿਲਦੇ ਨੇ, ਪਰ ਮੈਂ ਬਹੁਤ ਘੱਟ ਕਰਦਾ। ਜੇ ਮਿਲਦੇ ਨੇ ਕੋਈ, ਉਹ ਮੈਂ ਕਰ ਆਉਂਦਾ ਵਾਂ, ਜਿਹੜਾ ਕੋਈ ਬਹੁਤੀ ਸੱਜਣਤਾਈ ਦੇ ਵਿੱਚ ਕੋਈ ਜਗਰਾਤਾ ਹੋਵੇ ਤੇ ਉਹ ਮੈਂ ਕਰ ਆਉਂਦਾ। ਬਾਕੀ ਮੈਂ ਬਹੁਤ ਘਟਾਇਆ ਹੋਇਆ। ਉਹਦਾ ਕਾਰਨ ਇਹ ਹੈ ਕਿ ਮੇਰੀਆਂ ਦੋ ਬੇਟੀਆਂ ਨੇ, ਉਹ ਬਹੁਤ ਅੱਛਾ ਕੀਰਤਨ ਕਰਦੀਆਂ ਨੇ, ਕੀਰਤਨ ਕਰਦੀਆਂ ਨੇ, ਕਿਉਂਕਿ ਮੈਂ ਗਾਉਣਾ ਤੇ ਮੇਰੀਆਂ ਬੇਟੀਆਂ ਵੀ ਗਾ ਰਹੀਆਂ ਨੇ, ਪਰ ਉਹਨਾਂ ਨੇ ਲਾਈਨ ਜਿਹੜੀ ਆ ਉਹ ਕੀਰਤਨ ਦੀ ਚੁਣੀ ਹੈ ਤੇ ਉਹ ਗੁਰੂ ਮਹਾਰਾਜ ਦੇ ਚਰਨਾਂ ਦੇ ਨਾਲ ਜੁੜੀਆਂ ਨੇ, ਕੀਰਤਨ ਕਰਦੀਆਂ ਨੇ ਤੇ ਕੀਰਤਨ ਕਰਦੀਆਂ ਕਰਦੀਆਂ ਨੇ ਉਹਨਾਂ ਫਿਰ ਮੈਨੂੰ ਵੀ ਆਪਣੇ ਨਾਲ ਜੋੜਿਆ।
ਰਜਿੰਦਰ ਜੀ, ਤੁਹਾਡੀਆਂ ਕਿੰਨੀਆਂ ਟੇਪਾਂ ਮਾਰਕੀਟ ਦੇ ਵਿੱਚ ਆਈਆਂ ਨੇ ਤੇ ਜਿਹੜੀਆਂ ਤੁਹਾਡੀਆਂ ਟੇਪਾਂ ਆਈਆਂ ਨੇ ਉਹਨਾਂ ਦੇ ਵਿੱਚੋਂ ਕੋਈ ਸਾਡੇ ਸਰੋਤਿਆਂ ਨੂੰ ਉਹ ਕੋਈ ਗੀਤ ਸੁਣਾਓ।
ਇੱਕ ਮੇਰੀ ਟੇਪ ਆਈ ਸੀਗੀ, ਉਹਦੇ ਵਿੱਚ ਇੱਕ ਗੀਤ ਸੀਗਾ ਮਾਂ ਤੇ ਪੁੱਤ ਦਾ ਵਿਛੋੜਾ। ਪੁੱਤਰ ਬਾਹਰ ਚਲੇ ਜਾਂਦਾ ਤੇ ਮਾਂ ਜਿਹੜੀ ਪਿੱਛੋਂ ਵਿਰਲਾਪ ਕਰਦੀ ਹੈ ਤੇ ਕੀ ਗੱਲਬਾਤ ਕਰਦੀ, ਉਹ ਤੁਹਾਨੂੰ ਮੈਂ ਸੁਣਾਉਂਦਾ।
ਕੋਸ਼ਿਸ਼ ਕਰਿਓ ਪੂਰਾ ਗੀਤ ਸੁਣਾਓ।
ਹੁਣ ਇੰਨਾ ਸਮਾਂ ਹੋ ਗਿਆ ਹੈ ਤੇ ਜਿਹੜੇ ਗੀਤ ਨੇ ਨਾ ਤਕਰੀਬਨ ਮੇਰੇ ਅਜੇ ਕੋਈ ਯਾਦ ਨਹੀਂ, ਚੇਤੇ ਭੁੱਲ ਗਏ ਨੇ ਗੀਤਾਂ ਦੇ। ਔਰ ਜਿਹੜਾ ਮੈਂ ਤੁਹਾਨੂੰ ਸ਼ਹਿਰ ਦਿਆਂ ਗੇੜਿਆਂ ਨੇ ਗੀਤ ਸੁਣਾਇਆ ਤੁਹਾਨੂੰ ਗੁਰੂ ਜੀ ਹੁਣਾਂ ਦਾ, ਉਹ ਵੀ ਗੀਤ ਮੈਨੂੰ ਭੁੱਲਿਆ ਪਿਆ ਆ। ਉਹ ਵੀ ਮੈਂ ਇੱਕ ਅੱਧੀ ਲਾਈਨ ਤੁਹਾਨੂੰ ਜਿਹੜੀ ਮੈਂ ਹੋ ਸਕਦਾ ਗਲਤੀ ਬੋਲ ਗਿਆ ਹੋਵਾਂ, ਪਰ ਉਹ ਗੀਤ ਮੇਰੇ ਯਾਦ ਨਹੀਂ, ਪਰ ਫਿਰ ਵੀ ਜਿੰਨਾ ਕੁ ਮੈਨੂੰ ਆਉਂਦਾ ਮੈਂ ਤੁਹਾਨੂੰ ਸੁਣਾਉਣਾ। ਛੋਟੇ ਹੁੰਦੇ ਨੂੰ ਸੀ ਮਸਾਂ ਤੈਨੂੰ ਪਾਲਿਆ, ਛੋਟੇ ਹੁੰਦੇ ਨੂੰ ਸੀ ਮਸਾਂ ਤੈਨੂੰ ਪਾਲਿਆ ਪੁੱਤਰਾ ਮੈਂ ਮਰ ਮਰ ਕੇ। ਹਾਏ ਵੇ ਝੱਲ ਕੇ ਸ਼ਰੀਕਾਂ ਦੀਆਂ ਬੋਲੀਆਂ ਤੇ ਤਾਨੇ ਮਿਹਣੇ ਜਰ ਜਰ ਕੇ। ਛੋਟੇ ਹੁੰਦੇ ਨੂੰ ਸੀ ਮਸਾਂ ਤੈਨੂੰ ਪਾਲਿਆ ਪੁੱਤਰਾ ਮੈਂ ਮਰ ਮਰ ਕੇ। ਹਾਏ ਵੇ ਝੱਲ ਕੇ ਸ਼ਰੀਕਾਂ ਦੀਆਂ ਬੋਲੀਆਂ ਤਾਨੇ ਮਿਹਣੇ ਜਰ ਜਰ ਕੇ। ਕੌਣ ਸੁਣੂ ਬਾਤਾਂ ਹੁਣ ਮੇਰੀਆਂ, ਕੌਣ ਸੁਣੂ ਬਾਤਾਂ ਹੁਣ ਮੇਰੀਆਂ ਤੇ ਦੁੱਖੜੇ ਵੰਡਾਊ ਕਿਹੜਾ ਵੇ। ਤੇਰੀ ਮਾਂ ਤਾਈਂ ਵੱਢ ਵੱਢ ਖਾਈ ਜਾਂਦਾ ਪੁੱਤਰਾ ਵਿਛੋੜਾ ਤੇਰਾ ਵੇ। ਤੇਰੀ ਮਾਂ ਤਾਈਂ ਵੱਢ ਵੱਢ ਖਾਈ ਜਾਂਦਾ ਪੁੱਤਰਾ ਵਿਛੋੜਾ ਤੇਰਾ ਵੇ। ਬਹਿ ਗਿਆ ਕੈਨੇਡਾ ਵਿੱਚ ਜਾ ਕੇ ਤੇ ਛੇਤੀ ਮੁੜ ਵਤਨਾਂ ਨੂੰ ਆ। ਚਿਰ ਦੀ ਉਡੀਕੇ ਤੇਰੀ ਮਾਂ ਤੇ ਠੰਡ ਮੇਰੇ ਕਾਲਜੇ ਨੂੰ ਪਾ। ਉਹ ਚਿਰਾਂ ਦੀ ਉਡੀਕੇ ਤੇਰੀ ਮਾਂ ਵੇ ਠੰਡ ਮੇਰੇ ਕਾਲਜੇ ਨੂੰ ਪਾ। ਕੌਣ ਸੁਣੂ ਬਾਤਾਂ ਹੁਣ ਮੇਰੀਆਂ, ਕੌਣ ਸੁਣੂ ਬਾਤਾਂ ਹੁਣ ਮੇਰੀਆਂ ਦੁੱਖੜੇ, ਕੌਣ ਸੁਣੂ ਬਾਤਾਂ ਹੁਣ ਮੇਰੀਆਂ ਤੇ ਦੁੱਖੜੇ ਵੰਡਾਊ ਕਿਹੜਾ ਵੇ। ਤੇਰੀ ਮਾਂ ਤਾਈਂ ਵੱਢ ਵੱਢ ਖਾਈ ਜਾਂਦਾ ਪੁੱਤਰਾ ਵਿਛੋੜਾ ਤੇਰਾ ਵੇ। ਤੇਰੀ ਮਾਂ ਤਾਈਂ ਵੱਢ ਵੱਢ ਖਾਈ ਜਾਂਦਾ ਪੁੱਤਰਾ ਵਿਛੋੜਾ ਤੇਰਾ ਵੇ। ਤੇਰੀ ਮਾਂ ਤਾਈਂ ਵੱਢ ਵੱਢ ਖਾਈ ਜਾਂਦਾ ਪੁੱਤਰਾ ਵਿਛੋੜਾ ਤੇਰਾ ਵੇ।
ਬਹੁਤ ਵਧੀਆ ਰਜਿੰਦਰ ਜੀ, ਜੋ ਤੁਸੀਂ ਮਾਂ ਪੁੱਤ ਦਾ ਜਿਹੜਾ ਵਿਛੋੜਾ ਤੇ ਜਿਹੜਾ ਗੀਤ ਲਿਖਿਆ, ਬਾ ਕਮਾਲ ਹੈ। ਰਜਿੰਦਰ ਜੀ, ਤੁਸੀਂ ਕੋਈ ਧਾਰਮਿਕ ਵੀ ਗੀਤ ਲਿਖਿਆ ਹੈ?
ਹਾਂਜੀ, ਧਾਰਮਿਕ ਗੀਤ ਇੱਕ ਮੈਂ ਲਿਖਿਆ ਹੈ ਔਰ ਕੁਝ ਜਿਹੜੇ ਧਾਰਮਿਕ ਗੀਤ ਮੇਰੇ ਰਿਕਾਰਡ ਹੋਏ ਨੇ, ਉਹ ਮੇਰਾ ਸਤਿਕਾਰਯੋਗ ਵੀਰ ਹੈ ਪਾਲਾ ਪੱਖੋਪੁਰੀਆ, ਇੱਥੇ ਲਾਗੇ ਹੀ ਪਿੰਡ ਹੈ, ਉਹਦੀ ਕਲਮ ਤੋਂ ਲਿਖੇ ਹੋਏ ਗੀਤ ਨੇ। ਇੱਕ ਗੀਤ ਹੈ ਜਿਹੜਾ ਮੇਰਾ ਰਿਕਾਰਡ ਹੋਇਆ, ਉਹ ਰਿਲੀਜ਼ ਹੋ ਜਾਣਾ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੇ ਜਨਮ ਉਤਸਵ ਤੇ ਉਹ ਰਿਲੀਜ਼ ਕਰਾਂਗੇ। ਉਹ ਗੀਤ ਹੈਗਾ ਜੀ 13 13 ਵਾਲਿਆ ਬਾਬਾ ਮਿਹਰਾਂ ਰੱਖੀਂ। ਉਹ ਗੀਤ ਬੜਾ ਅੱਛਾ ਰਿਕਾਰਡ ਹੋਇਆ। ਔਰ ਇੱਕ ਗੀਤ ਰਿਲੀਜ਼ ਅਸੀਂ ਕਰਨਾ ਆ, 4 ਹਾੜ ਦਾ ਮੇਲਾ ਗੁਰਦੁਆਰਾ ਚੋਹਲਾ ਸਾਹਿਬ ਦੇ ਵਿੱਚ ਮਨਾਇਆ ਜਾਂਦਾ ਹੈ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਸ ਦਿਨ ਚੋਹਲਾ ਸਾਹਿਬ ਦੇ ਵਿੱਚ ਆਏ ਸੀਗੇ। ਹਾਂਜੀ, ਤੇ ਚੂਰੀ ਦਾ ਜਿਹੜੀ ਉੱਥੇ ਇੱਥੋਂ ਦੀ ਬੀਬੀ ਸੀਗੀ, ਮੈਨੂੰ ਉਹਨਾਂ ਦਾ ਨਾਮ ਨਹੀਂ ਯਾਦ। ਮਾਤਾ ਸੁਲੱਖਣੀ। ਹਾਂਜੀ, ਹਾਂਜੀ। ਤੇ ਉਹ ਨੰਬਰਦਾਰਨੀ ਸੀਗੀ ਇੱਥੇ ਪਿੰਡ ਦੇ ਵਿੱਚ ਰਹਿੰਦੀ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਇੱਥੇ ਜਦੋਂ ਆਏ ਤੇ ਉਹ ਮਾਤਾ ਨੇ ਇੱਕ ਨਾ ਚੂਰੀ ਦੇਸੀ ਘਿਓ ਦੀ ਬਣਾ ਕੇ ਲਿਆਈ ਗੁਰੂ ਸਾਹਿਬ ਵਾਸਤੇ। ਤੇ ਗੁਰੂ ਮਹਾਰਾਜ ਕਹਿੰਦੇ ਵੀ ਇਹ ਤੂੰ ਕੀ ਬੀਬੀ, ਤੂੰ ਕੀ ਇਹ ਚੋਲਾ ਜਿਹਾ ਬਣਾ ਲਿਆਈ ਹੈ? ਤੇ ਉਸ ਸਮੇਂ ਤੋਂ ਸਾਡੇ ਨਗਰ ਦਾ ਜਿਹੜਾ ਨਾਂ ਆ ਉਹ ਚੋਹਲਾ ਸਾਹਿਬ ਪੈ ਗਿਆ। ਪਹਿਲਾਂ ਭੈਣੀ ਸਾਹਿਬ ਸੀਗਾ, ਪਿੰਡ ਦਾ ਨਾਂ ਭੈਣੀ ਸੀਗਾ। ਅੱਛਾ ਜੀ। ਤੇ ਚੋਹਲਾ ਸਾਹਿਬ ਨਾਂ ਪੈ ਗਿਆ। ਉਹ ਮੇਲਾ ਜਿਹੜਾ ਹੈ ਨਾ, ਚੂਰੀ ਦਾ ਪ੍ਰਸ਼ਾਦ ਮਿਲਦਾ ਆ, ਉਹ ਮੇਲਾ 4 ਹਾੜ ਨੂੰ ਮਨਾਇਆ ਜਾਂਦਾ ਹੈ। ਤੇ ਉਸ ਤੋਂ ਬਾਅਦ ਚ ਸ਼ਹਾਦਤਾਂ ਜਿਹੜੀਆਂ ਇਹਨਾਂ ਦੀਆਂ ਹੋਈਆਂ ਨੇ, ਉਹ ਉਦੋਂ ਜਿਹੜੇ ਨੇ ਉਹਨਾਂ ਦਿਨਾਂ ਦੇ ਵਿੱਚ ਜਦੋਂ ਜੇਠ ਹਾੜ ਦੇ ਮਹੀਨੇ ਗਰਮੀ ਫੁੱਲ ਹੁੰਦੀ ਹੈ ਤੇ ਉਦੋਂ ਛਬੀਲਾਂ, ਠੰਡੀਆਂ ਛਬੀਲਾਂ, ਠੰਡੇ ਜਲ ਦੀਆਂ ਛਬੀਲਾਂ ਸੰਗਤ ਲਾਉਂਦੀ ਹੈ। ਉਹ ਛਬੀਲਾਂ ਤੇ ਇੱਕ ਜਿਹੜਾ ਧਾਰਮਿਕ ਸ਼ਬਦ ਜਿਹੜਾ ਉਹ ਕੀਤਾ ਹੈ, ਉਹ ਵੀ ਜਿਹੜਾ 4 ਹਾੜ ਤੇ ਅਸੀਂ ਰਿਲੀਜ਼ ਕਰਾਂਗੇ। ਔਰ ਇੱਕ ਧਾਰਮਿਕ ਗੀਤ ਮੈਂ ਕੀਤਾ ਸੀਗਾ ਬਾਬਾ ਜੀ ਰਾਮ ਰਹੀਮ ਸੰਤ ਮਹਾਰਾਜ, ਜਿਨ੍ਹਾਂ ਨੂੰ ਸੰਤ ਆਪਾਂ ਕਹਿੰਦੇ ਆ, ਉਹਨਾਂ ਤੇ ਇੱਕ ਗੀਤ ਮੈਂ ਰਿਲੀਜ਼ ਕੀਤਾ ਸੀਗਾ ਤੇ ਉਹ ਰਿਲੀਜ਼ ਨਹੀਂ ਸੱਚ ਹੋ ਸਕਿਆ। ਉਹ ਮੈਂ ਗੀਤ ਰਿਕਾਰਡ ਮੇਰਾ ਹੋਇਆ, ਬਟ ਉਹ ਜਦੋਂ ਮੈਂ ਕੰਪਨੀਆਂ ਨੂੰ ਦਿਖਾਇਆ, ਕੰਪਨੀਆਂ ਨੂੰ ਸੁਣਾਇਆ, ਤੇ ਕਿੰਨੀਆਂ ਹੀ ਕੰਪਨੀਆਂ ਸੀਗੀਆਂ, ਉਹਨਾਂ ਨੇ ਸਾਰੀਆਂ ਨੇ ਜਵਾਬ ਦੇ ਦਿੱਤਾ।
ਕਾਰਨ ਕੀ ਸੀ?
ਕਾਰਨ ਉਹਦਾ ਵੀ ਇੱਕ ਡਰ ਹੈ, ਪਤਾ ਨਹੀਂ ਕੀ ਕਰ ਦੇਣਾ ਬਾਬੇ ਨੇ। ਅੱਛਾ। ਹੋ ਸਕਦਾ ਸ਼ਾਇਦ ਕੋਈ ਕਿਰਪਾਨ ਕਰਪੂਨ ਰੱਖੀ ਹੋਵੇ ਜਿਹੜੀ ਮਾਰ ਦੇਣੀ ਬਾਬੇ ਨੇ। ਕਰਨਾ ਕੀ, ਉਹ ਤੇ ਵਿਚਾਰਾ ਜੇਲ੍ਹ 'ਚ ਬੈਠਾ।
ਉਹ ਗੀਤ ਸਾਡੇ ਸਰੋਤਿਆਂ ਨੂੰ ਸੁਣਾਓ।
ਉਹ ਗੀਤ ਮੈਂ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਾਂਗਾ ਵੀ ਉਹ ਜਿਹੜਾ ਗੀਤ ਹੈ ਉਹ ਤੁਸੀਂ ਵੀ ਸੁਣਿਓ ਵੀ ਜ਼ਰੂਰ। ਬੰਦ ਕਰਿਓ ਭਾਈ। ਮਾਤਾ ਤੂੰ ਉੱਠ ਤੇ ਬਾਹਰ। ਹਾਂਜੀ, ਤੇ ਉਹ ਗੀਤ ਜਿਹੜਾ ਹੈ ਉਹ ਮੈਂ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਾਂਗਾ।
ਇਹ ਗੀਤ ਪੂਰਾ ਸੁਣਾਓ।
ਚਰਚਾ ਰਾਮ ਰਹੀਮ ਦੀ ਆਪ ਸਭ ਨੂੰ ਰਿਆ ਸੁਣਾ, ਕਹਿੰਦਾ ਮੈਂ ਪੁਜਾਰੀ ਸੱਚ ਦਾ।
ਕਹਿੰਦਾ ਮੈਂ ਪੁਜਾਰੀ ਸੱਚ ਦਾ ਤੇ ਮੈਥੋਂ ਡਰੇ ਖੁਦਾ, ਧੰਨ ਧੰਨ ਸਤਿਗੁਰ ਤੇਰਾ ਆਸਰਾ। ਧੰਨ ਧੰਨ ਸਤਿਗੁਰ ਤੇਰਾ ਆਸਰਾ, ਦਊਂਗਾ ਸਿੱਧੇ ਰਸਤੇ ਪਾ, ਬਾਣਾ ਪਾ ਕੇ ਦਸਵੇਂ ਗੁਰੂ ਦਾ। ਬਾਣਾ ਪਾ ਕੇ ਦਸਵੇਂ ਗੁਰੂ ਦਾ, ਸਿਰ ਤੇ ਕਲਗੀ ਲਈ ਸਜਾ, ਕਹਿੰਦਾ ਵਾਰੋ ਵਾਰੀ ਆ ਜਾਓ। ਕਹਿੰਦਾ ਵਾਰੋ ਵਾਰੀ ਆ ਜਾਓ, ਅੰਮ੍ਰਿਤ ਦਿਆਂ ਛਕਾ, ਇੰਜ ਕਰ ਸਿੱਖ ਕੌਮ ਸੀ ਛੇੜ ਲਈ। ਇੰਜ ਕਰ ਸਿੱਖ ਕੌਮ ਸੀ ਛੇੜ ਲਈ, ਤੇ ਗਲ ਵਿੱਚ ਪਾ ਲਿਆ ਫਾਹ। ਓਏ ਕੋਈ ਗੁਰੂ ਗੋਬਿੰਦ ਨਾ ਬਣ ਸਕੇ।
ਵਾਹ, ਕੀ ਬਾਤ ਹੈ!
ਕੋਈ ਗੁਰੂ ਗੋਬਿੰਦ ਨਾ ਬਣ ਸਕੇ, ਜਿਨ੍ਹਾਂ ਨੇ ਵਾਰ ਦਿੱਤਾ ਪਰਿਵਾਰ। ਚਾਰ ਮੂਏ ਤੋ ਕਿਆ ਹੁਆ, ਚਾਰ ਮੂਏ ਤੋ ਕਿਆ ਹੁਆ, ਮੇਰੇ ਜੀਵਤ ਕਈ ਹਜ਼ਾਰ। ਬਾਬਾ ਤੂੰ ਕੀ ਜੱਗ ਤੋਂ ਵਾਰਿਆ, ਬਾਬਾ ਤੂੰ ਕੀ ਜੱਗ ਤੋਂ ਵਾਰਿਆ, ਆਪਣੀ ਉਂਗਲ ਵੱਢ ਵਿਖਾ, ਤੈਨੂੰ ਪਤਾ ਲੱਗੂ ਫਿਰ ਪੀੜ ਦਾ। ਤੈਨੂੰ ਪਤਾ ਲੱਗੂ ਫਿਰ ਪੀੜ ਦਾ, ਮੁੜ ਨਹੀਂ ਆਉਣਾ ਦੂਜਾ ਸਾਹ। ਜਿਉਂਦਾ ਹੁੰਦਾ ਜੱਗ ਤੇ ਉਹ ਸੂਰਮਾ, ਜਿਉਂਦਾ ਹੁੰਦਾ ਜੱਗ ਤੇ ਉਹ ਸੂਰਮਾ, ਦਿੰਦਾ ਇੱਟ ਨਾਲ ਇੱਟ ਖੜਕਾ। ਜਰਨੈਲ ਸਿੰਘ ਭਿੰਡਰਾਂ ਵਾਲਾ ਜਿਹਨੂੰ ਆਖਦੇ, ਜਰਨੈਲ ਸਿੰਘ ਭਿੰਡਰਾਂ ਵਾਲਾ ਜਿਹਨੂੰ ਆਖਦੇ, ਦਿੰਦਾ ਜਾਨੋਂ ਮਾਰ ਮੁਕਾ। ਆਖਾਂ ਭਿੰਡਰਾਂ ਵਾਲੇ ਸੰਤ ਨੂੰ, ਆਖਾਂ ਭਿੰਡਰਾਂ ਵਾਲੇ ਸੰਤ ਨੂੰ, ਇੱਕ ਵਾਰੀ ਜੱਗ ਤੇ ਆ, ਮੁੜ ਨਾ ਹੋਵੇ ਧੀਆਂ ਦੀ ਬੇਇੱਜ਼ਤੀ, ਕੋਈ ਐਸੀ ਰੀਤ ਚਲਾ। ਧੰਨਵਾਦ ਕਰਾਂ ਉਸ ਜੱਜ ਦਾ, ਜਿਹਨੇ ਦਿੱਤੀ ਸਜ਼ਾ ਸੁਣਾ। ਹੰਸ ਅਰਜ਼ ਕਰੇ ਦਸ਼ਮੇਸ਼ ਨੂੰ, ਹੰਸ ਅਰਜ਼ ਕਰੇ ਦਸ਼ਮੇਸ਼ ਨੂੰ, ਸੰਗਤ ਨੂੰ ਸਿੱਧੇ ਰਸਤੇ ਪਾ, ਸਤਿਗੁਰ ਚਰਨਾਂ ਦੇ ਨਾਲ ਲਾ, ਸਤਿਗੁਰ ਚਰਨਾਂ ਦੇ ਨਾਲ ਲਾ।
ਬਹੁਤ ਵਧੀਆ, ਬਾਕਮਾਲ ਇੱਕ ਸੱਚਾਈ ਜਿਹੜੀ ਆ ਉਹ ਪੇਸ਼ ਕੀਤੀ ਆ ਕਿ ਉਹ ਕਿਸ ਤਰ੍ਹਾਂ ਉਹ ਜਿਹੜਾ ਗੁਰਮੀਤ ਰਾਮ ਰਹੀਮ ਆ, ਗੁਰੂ ਡੰਮ, ਉਹਨੇ ਕਿੱਦਾਂ ਕੀਤਾ, ਕਿੱਦਾਂ ਉਹਨੇ ਇੱਕ ਦਸਵੇਂ ਪਾਤਸ਼ਾਹ ਦੀ ਪੋਸ਼ਾਕ ਪਹਿਨ ਕੇ ਤੇ ਨਕਲ ਕੀਤੀ ਏ। ਰਜਿੰਦਰ ਜੀ, ਲਾਸਟ ਦੇ ਵਿੱਚ ਹੰਸ ਰਾਜ ਹੰਸ ਜੀ ਦਾ ਗੀਤ ਸੀ, ਨਾ ਧੁੱਪ ਰਹਿਣੀ ਨਾ ਛਾਂ ਬੰਦਿਆ।
ਹਾਂਜੀ।
ਉਹ ਜਿਹੜਾ ਗੀਤ ਸੁਣਾ ਕੇ ਤੇ ਆਪਾਂ ਤੁਹਾਡੇ ਕੋਲ ਵੀ ਇਜਾਜ਼ਤ ਲੈਂਦੇ ਹਾਂ।
ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਪਿਓ ਰਹਿਣਾ ਨਾ ਮਾਂ ਬੰਦਿਆ। ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਪਿਓ ਰਹਿਣਾ ਨਾ ਮਾਂ ਬੰਦਿਆ। ਹਰ ਸ਼ੈ ਨੇ ਆਖਰ ਮੁੱਕ ਜਾਣਾ, ਸ਼ੈ ਨੇ ਆਖਰ ਮੁੱਕ ਜਾਣਾ, ਇੱਕ ਰਹਿਣਾ ਈ ਰੱਬ ਦਾ ਨਾਂ ਬੰਦਿਆ। ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਪਿਓ ਰਹਿਣਾ ਨਾ ਮਾਂ ਬੰਦਿਆ। ਜੋ ਫੁੱਲ ਸਵੇਰੇ ਖਿੜਦੇ ਨੇ, ਸਭ ਸ਼ਾਮਾਂ ਨੂੰ ਮੁਰਝਾ ਜਾਂਦੇ। ਇਹ ਵਾਅਦੇ ਦਾਅਵੇ ਸਭ ਬੰਦਿਆ, ਦੋ ਪਲ ਵਿੱਚ ਹੋਂਦ ਮਿਟਾ ਜਾਂਦੇ। ਜੋ ਫੁੱਲ ਸਵੇਰੇ ਖਿੜਦੇ ਨੇ, ਸਭ ਸ਼ਾਮਾਂ ਨੂੰ ਮੁਰਝਾ ਜਾਂਦੇ। ਇਹ ਵਾਅਦੇ ਦਾਅਵੇ ਸਭ ਬੰਦਿਆ, ਦੋ ਪਲ ਵਿੱਚ ਹੋਂਦ ਮਿਟਾ ਜਾਂਦੇ। ਹਉਮੈ ਨੂੰ ਮਾਰ ਮੁਕਾ ਬੰਦਿਆ, ਹਉਮੈ ਨੂੰ ਮਾਰ ਮੁਕਾ ਬੰਦਿਆ। ਹਰ ਸ਼ੈ ਨੇ ਆਖਰ ਮੁੱਕ ਜਾਣਾ, ਸ਼ੈ ਨੇ ਆਖਰ ਮੁੱਕ ਜਾਣਾ, ਇੱਕ ਰਹਿਣਾ ਈ ਰੱਬ ਦਾ ਨਾਂ ਬੰਦਿਆ। ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਪਿਓ ਰਹਿਣਾ ਨਾ ਮਾਂ ਬੰਦਿਆ। ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਪਿਓ ਰਹਿਣਾ ਨਾ ਮਾਂ ਬੰਦਿਆ।
ਬਹੁਤ ਵਧੀਆ। Rajinder Hans ਜੀ, ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੇ ਸਾਡੇ ਸਰੋਤਿਆਂ ਨੂੰ 90 ਦੇ ਦਹਾਕੇ ਦੇ ਗੀਤ ਸੁਣਾਉਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਫੇਰ ਦੁਬਾਰਾ ਮੇਰੇ ਵੱਲੋਂ ਤੁਸੀਂ ਮੇਰੇ ਕੋਲੇ ਆਏ ਹੋ, ਅਹੋ ਭਾਗ ਹੈ ਮੇਰੇ, ਜੀ ਆਇਆਂ ਨੂੰ ਔਰ ਬਹੁਤ ਬਹੁਤ ਧੰਨਵਾਦ। ਔਰ ਮੈਂ ਜਿੰਨੇ ਵੀ ਸਰੋਤੇ ਤੁਹਾਡਾ ਚੈਨਲ ਦੇਖ ਰਹੇ ਨੇ, ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰਾਂਗਾ ਹੱਥ ਜੋੜ ਕੇ, ਜਿੰਨੇ ਵੀ ਮੇਰੇ ਵੀਰ ਭਰਾ ਨੇ, ਵੱਡੇ ਛੋਟੇ, ਬਜ਼ੁਰਗ, ਭੈਣਾਂ, ਮਾਤਾਵਾਂ, ਬੱਚੇ, ਸਾਰਿਆਂ ਨੂੰ ਬੇਨਤੀ ਹੈ ਵੀ ਜਿਹੜਾ ਮੈਂ ਗੀਤ ਇਹ ਧਾਰਮਿਕ ਗੁਰਮੀਤ ਰਾਮ ਰਹੀਮ ਦਾ ਤੁਹਾਨੂੰ ਸੁਣਾਇਆ ਹੈ, ਇਹ ਗੀਤ ਕਿੱਦਾਂ ਦਾ ਲੱਗਾ, ਇਹ ਗੀਤ ਰਿਲੀਜ਼ ਹੋਣਾ ਚਾਹੀਦਾ ਹੈ ਕਿ ਨਹੀਂ ਹੋਣਾ ਚਾਹੀਦਾ, ਇਹ ਕਮੈਂਟ ਕਰਕੇ ਜ਼ਰੂਰ ਦੱਸਿਓ। ਵੱਧ ਤੋਂ ਵੱਧ ਇਸ ਗੀਤ ਨੂੰ ਸ਼ੇਅਰ ਕਰੋ ਤਾਂ ਜੋ ਲੋਕਾਂ ਤੱਕ ਇਹ ਆਵਾਜ਼ ਪਹੁੰਚੇ। ਔਰ ਤੁਸੀਂ ਮੈਨੂੰ ਜ਼ਰੂਰ ਦੱਸੋ ਕਿ ਇਹ ਗੀਤ ਰਿਲੀਜ਼ ਹੋਣਾ ਚਾਹੀਦਾ ਹੈ ਕਿ ਨਹੀਂ ਹੋਣਾ ਚਾਹੀਦਾ, ਮੈਂ ਸਹੀ ਹਾਂ ਕਿ ਮੈਂ ਗਲਤ ਹਾਂ, ਇਹ ਵੀ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ। ਇਹ ਸਨ ਕਸਬਾ ਚੋਹਲੇ ਤੋਂ Rajinder Hans ਜੀ, ਜੋ ਹੰਸ ਰਾਜ ਹੰਸ ਜੀ ਦੇ ਸ਼ਾਗਿਰਦ ਨੇ। ਕਾਫੀ ਉਹਨਾਂ ਦੇ ਕੋਲ ਰਹਿਣ ਦਾ ਮੌਕਾ ਮਿਲਿਆ। ਬਹੁਤ ਵਧੀਆ ਆਵਾਜ਼ ਹੈ। ਇਹ ਆਵਾਜ਼ ਜਿਹੜੀ ਹੈ ਗਰੀਬੀ ਦੇ ਕਾਰਨ ਇਹ ਦੱਬੀ ਗਈ ਆਵਾਜ਼। ਸੋ ਸਰੋਤਿਓ, ਇਸ ਆਵਾਜ਼ ਨੂੰ ਤੁਸੀਂ ਫਿਰ ਦੁਬਾਰਾ ਬੁਲੰਦ ਕਰ ਸਕਦੇ ਜੋ, ਇਸ ਆਵਾਜ਼ ਨੂੰ ਫਿਰ ਮਾਰਕੀਟ ਦੇ ਵਿੱਚ ਲਿਆ ਸਕਦੇ ਜੋ, ਉਹ ਤੁਸੀਂ ਕਰ ਸਕਦੇ ਜੋ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਇਹਨਾਂ ਨੂੰ ਸਪੋਰਟ ਮਿਲ ਸਕੇ ਔਰ ਇਹਨਾਂ ਦੇ ਜਿਹੜੇ ਮਾਰਕੀਟ ਦੇ ਵਿੱਚ ਜਿਹੜੇ ਗੀਤ ਰਿਲੀਜ਼ ਹੋਣ ਵਾਲੇ ਨੇ, ਉਹ ਗੀਤ ਹੋ ਜਾਣ। ਔਰ ਇੱਕ ਇਹਨਾਂ ਨੇ ਹੋਰ ਅਪੀਲ ਕੀਤੀ ਹੈ ਕਿ ਜਿਹੜਾ ਗੁਰਮੀਤ ਰਾਮ ਰਹੀਮ ਤੇ ਜਿਹੜਾ ਗੀਤ ਇਹਨਾਂ ਨੇ ਲਿਖਿਆ ਏ, ਉਹ ਗੀਤ ਕਿੱਦਾਂ ਦਾ ਸੀ, ਸਹੀ ਸੀ ਕਿ ਜਾਂ ਗਲਤ ਸੀ, ਉਹ ਤੁਸੀਂ ਆਪਣੇ ਰਾਏ ਜਿਹੜੀ ਆ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।